ਸਾਹਿਬ ਦੇ ਉੱਤੇ ਵੀ ਭਾਈ ਪਿੰਦਰਪਾਲ ਸਿੰਘ ਨੇ ਵੀ ਬੰਦੀ ਸਿੰਘਾਂ ਲਈ ਅਰਦਾਸ ਵੀ ਕੀਤੀ, ਜਪ ਵੀ ਕਰਵਾਇਆ। ਗੁਰੂ ਕਿਰਪਾ ਕਰਨ, ਪੰਥ ਤੇ ਤਰਸ ਕਰਨ। ਸਾਡੇ 30-30 ਸਾਲਾਂ ਤੋਂ ਬੰਦ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਰਾਜੋਆਣਾ ਜੀ, ਭਾਈ ਭਿਉਰਾ ਜੀ, ਭਾਈ ਤਾਰਾ ਜੀ, ਹੋਰ ਅਨੇਕਾਂ ਸਿੰਘ, ਗੁਰੂ ਬਖਸ਼ਿਸ਼ ਕਰਨ, ਤਰਸ ਕਰਨ ਪੰਥ ਤੇ, ਤੇ ਉਹ ਪੰਥ ਦੇ ਵਿੱਚ ਆ ਕੇ ਸਾਡੀ ਅਗਵਾਈ ਕਰਨ। ਮੋਰਚਾ ਲੱਗੇ ਨੂੰ ਲਗਭਗ 3 ਸਾਲ ਹੋ ਗਏ। ਸਰਕਾਰਾਂ ਦੀ ਢੀਠਤਾਈ ਹੈ ਬੜੀ ਵੱਡੀ, ਪਰ ਪੰਥ ਨਾ ਕਦੇ ਹਾਰਿਆ, ਨਾ ਥੱਕਿਆ। ਇਹ ਜਿੱਤ ਅਵੱਸ਼ ਸਾਡੀ ਹੋਏਗੀ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੰਗਾਣੀ ਦੇ ਯੁੱਧ ਵੇਲੇ ਹੀ, ਜਿਹੜਾ ਪਹਿਲਾ ਯੁੱਧ ਉਹਨਾਂ ਦਾ ਹੋਇਆ, ਉੱਥੇ ਹੀ ਕਹਿ ਦਿੱਤਾ, ਜੋ ਉਹਨਾਂ ਨੂੰ ਕਿਹਾ ਤੁਹਾਡੀ ਜਿੱਤ ਹੋ ਗਈ, ਮਹਾਰਾਜ ਨੇ ਕਿਹਾ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਇਹ ਖਾਲਸਾ ਹੀ ਵਾਹਿਗੁਰੂ ਦਾ ਹੈ ਤੇ ਜਿਹੜੀ ਫਤਿਹ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੰਗਾਣੀ ਦੇ ਵਿੱਚ ਮਹਾਰਾਜ ਨੇ ਉਚਾਰਿਆ। ਤੇ ਜਿਹੜੀ ਸਾਡੀ ਅਵੱਸ਼ ਫਤਿਹ ਹੋਏਗੀ, ਕਿਉਂਕਿ ਸਾਡੇ ਉੱਤੇ ਹੱਥ ਹੈ ਗੁਰੂ ਦਾ। ਗੁਰੂ ਹੈ ਜਿਹੜਾ ਉਹ ਪਰਮਾਤਮਾ ਹੈ। ਕੋਈ ਮਨੁੱਖੀ ਸ਼ਕਤੀ ਕੋਈ ਪਰਮਾਤਮਾ ਨਾਲ, ਗੁਰੂ ਨਾਲ ਟੱਕਰ ਨਹੀਂ ਲੈ ਸਕਦੀ। ਸਾਡੀ ਜਿੱਤ, ਸਾਡਾ ਸਬਰ, ਸਾਡਾ ਸਿਦਕ ਬਹੁਤ ਲੰਬਾ ਸਰਕਾਰਾਂ ਨੇ ਪਰਖ ਲਿਆ। ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਕਿਰਪਾ ਕਰੇ ਤੇ ਆਉਣ ਵਾਲੇ ਸਮੇਂ ਸਾਡੇ ਬੰਦੀ ਸਿੰਘ ਰਿਹਾਅ ਹੋਣ। ਅੱਜ ਮੋਰਚੇ ਦੇ ਜੋ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ 'ਚ ਇੱਕ ਮੁੱਖ ਤੌਰ ਤੇ 1 ਤਰੀਕ ਨੂੰ ਆਪਾਂ ਸਾਰਿਆਂ ਨੇ, ਜਿੱਥੇ ਕੋਈ ਵਿਅਕਤੀ, ਕੋਈ ਸੱਜਣ, ਕੋਈ ਭੈਣ ਭਰਾ ਕੰਮ ਕਰ ਰਿਹਾ, ਉੱਥੇ ਵੀ ਤੇ ਹਰ ਇੱਕ ਗੁਰਦੁਆਰੇ 'ਚ ਅਰਦਾਸ ਕਰੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਲਈ ਤੇ ਇਸ ਦੇ ਨਾਲ ਹੀ ਮੋਰਚੇ ਨੂੰ ਤੇਜ਼ ਕਰਨ ਲਈ। ਜੋ 14 ਤਰੀਕ ਨੂੰ ਆਪਾਂ ਮਾਰਚ ਰੱਖਿਆ, ਉਹਦੀ ਰੂਪ ਰੇਖਾ ਆਪਾਂ ਡਿਟੇਲ 'ਚ ਉਲੀਕਣੀ ਆ। ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਕ ਦਫ਼ਤਰ ਹੈ, ਕੰਟਰੋਲ ਰੂਮ, ਕਿਉਂਕਿ ਜਿੱਥੇ ਕਿਸੇ ਵਿਅਕਤੀ ਨੂੰ ਕਿਸੇ ਚੀਜ਼ ਦੀ ਲੋੜ ਆ, ਝੰਡੇ ਦੀ ਲੋੜ ਆ, ਕਿਸੇ ਬੱਸ ਲਈ ਦੋ ਪੈਸੇ ਦੀ ਲੋੜ ਆ, ਤੇਲ ਪਾਣੀ ਦਾ ਹੀ ਪ੍ਰਬੰਧ ਕਰਾਂਗੇ ਆਪਾਂ, ਜਿੰਨਾ ਕੋਈ ਕਰ ਸਕਦਾ ਕਰੇ, ਕਿਸੇ ਕਾਰਾਂ ਲਈ ਕਿੱਥੋਂ ਚੱਲਣਾ, ਕਿੱਥੇ ਇਕੱਠੇ ਹੋਣਾ, ਉਹਦੇ ਲਈ ਇੱਕ ਕੰਟਰੋਲ ਰੂਮ ਦੀ ਜ਼ਰੂਰਤ ਹੈ। ਡਾਕਟਰ ਦਰਸ਼ਨਪਾਲ ਜੀ ਉਹਦੀ ਸਰਪ੍ਰਸਤੀ ਰੱਖਣਗੇ ਕੰਟਰੋਲ ਰੂਮ ਦੀ, ਭਾਵੇਂ ਉੱਥੇ ਬੈਠੇ ਰੱਖਣ। ਇਹਦੇ ਨਾਲ ਹੀ ਭਾਈ ਤਜਿੰਦਰ ਸਿੰਘ ਜੀ, ਜਿਹੜੇ ਹਾਈਜੈਕਰ ਆ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਆ, ਜਿਹੜੇ 12 ਸਾਲ ਜੇਲ੍ਹ ਚ ਲਾ ਕੇ ਆਏ, ਬੜੇ ਸ਼ਾਂਤ ਸੁਭਾਅ ਦੇ, ਉਹਨਾਂ ਨੂੰ ਕੰਟਰੋਲ ਰੂਮ ਦਾ ਇੰਚਾਰਜ ਬਣਾਇਆ ਜਾ ਰਿਹਾ ਹੈ। ਉਹਨਾਂ ਦੇ ਨਾਲ ਹੀ ਆਪਣੇ ਇੱਥੇ ਭਾਈ ਪਵਨਦੀਪ ਸਿੰਘ ਜੀ, ਉਹ ਵੀ ਨਾਲ ਸਹਾਇਤਾ ਰੱਖਣਗੇ। ਹੁਣ ਬਾਪੂ ਗੁਰਚਰਨ ਸਿੰਘ ਜੀ, ਜਿਹੜੇ ਸਾਡੇ ਮੋਰਚੇ ਦੇ ਆਗੂ ਹਨ, ਸਰਪ੍ਰਸਤ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਭਾਈ ਤਜਿੰਦਰ ਸਿੰਘ ਨੂੰ ਸਰੋਪਾ ਦੇ ਕੇ ਇਹ ਸੇਵਾ ਦੀ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਡਾਕਟਰ ਸਾਹਿਬ ਨੂੰ ਬੇਨਤੀ ਹੈ, ਕਿਉਂਕਿ ਆਈਡੀਆ ਵੀ ਉਹਨਾਂ ਦਾ ਹੀ ਸੀ, ਇਹ ਵੀ 2 ਮਿੰਟ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੰਟਰੋਲ ਰੂਮ ਸਥਾਪਿਤ ਹੋ ਗਿਆ ਹੈ। 4 ਦਿਨ ਪਹਿਲਾਂ ਲੁਧਿਆਣੇ 'ਚ ਜੋ ਕੌਮੀ ਇਨਸਾਫ ਮੋਰਚੇ ਦੀ ਮੀਟਿੰਗ ਹੋਈ ਹੈ ਔਰ ਅੱਜ ਖਾਸ ਕਰਕੇ ਬੰਦੀ ਸਿੰਘ, ਮਤਲਬ ਕਿ ਦਿਵਸ, ਛੋੜ ਦਿਵਸ ਹੈ ਜਿਹੜਾ, ਉਹਦੇ ਤੇ, ਤੇ ਜਿਵੇਂ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ, 350 ਸਾਲਾ ਉਹਨਾਂ ਦਾ ਸ਼ਹਾਦਤ ਦਿਵਸ ਆ ਰਿਹਾ ਹੈ ਔਰ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕਿਸ ਕਾਜ ਲਈ ਦਿੱਤੀ। ਬੰਦੀ ਛੋੜ ਦਿਵਸ ਦੇ ਵਿੱਚ ਵੀ ਜਿਵੇਂ ਗੁਰੂ ਜੀ ਨੇ ਆਪਣੇ ਨਾਲ ਆਪਣੇ ਹੋਰ ਸੰਗੀ ਕੈਦੀਆਂ ਨੂੰ ਛੁਡਾਇਆ, ਰਾਜਿਆਂ ਨੂੰ ਛੁਡਾਇਆ, ਇਹ ਵੀ ਆਪਾਂ ਇਤਿਹਾਸ ਦੇ ਵਿੱਚ ਜਾਣਦੇ ਹਾਂ। ਔਰ ਕੌਮੀ ਇਨਸਾਫ ਮੋਰਚੇ ਨੇ ਵੀ ਇਹ ਤੈਅ ਕੀਤਾ ਕਿ ਅਸੀਂ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਤੱਕ, ਇਹਦੇ ਤੱਕ ਕੇਂਦਰੀ ਸਾਡਾ ਪ੍ਰੋਗਰਾਮ ਹੈਗਾ ਹੀ ਹੈ, ਔਰ ਨਾਲ ਕੇਂਦਰ ਸਰਕਾਰ ਤੇ ਅਸੀਂ ਇਹ ਵੀ ਮੀਟਿੰਗ 'ਚ ਫੈਸਲਾ ਕੀਤਾ ਹੈ ਕਿ ਦੇਸ਼ ਦੇ ਵਿੱਚ ਭਾਈ ਇਹ ਸਿੱਖਾਂ ਦੇ ਸਿਰ ਤੇ ਇੱਕ ਜ਼ਿੰਮੇਵਾਰੀ ਆਉਂਦੀ ਹੈ ਲੜਾਈ ਦੇ ਵਿੱਚ ਕਿ ਬਾਕੀ ਵੀ ਜਿਹੜੇ ਚਾਹੇ ਕ੍ਰਿਸਚੀਅਨ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਚਾਹੇ ਕਿਸੇ ਵੀ ਤਬਕੇ ਦੇ ਜਿਹੜੇ ਸਿੰਘ, ਜਿਹੜੇ ਕੈਦੀ ਤੁਸੀਂ ਫਸਾ ਕੇ ਰੱਖੇ ਹੋਏ ਨੇ ਝੂਠੇ ਕੇਸਾਂ ਦੇ ਵਿੱਚ, ਉਹਨਾਂ ਨੂੰ ਵੀ ਰਿਹਾ ਕਰੋ। ਤੇ ਬੰਦੀ ਸਿੰਘ ਜਿਹੜੇ ਸਾਡੇ ਨੇ, ਮੁੱਢਲੀ ਮੰਗ ਸਾਡੀ ਇਹ ਹੈ ਕਿ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਬਾਕੀ ਵੀ ਜਿਹੜੇ ਸਿੱਖ ਬੰਦੀ ਨੇ, ਜਿਨ੍ਹਾਂ ਤੇ ਝੂਠੇ ਕੇਸ ਪਾਏ ਹੋਏ ਨੇ, ਜਿਵੇਂ ਅੰਮ੍ਰਿਤਪਾਲ ਸਿੰਘ ਤੇ ਪਾਤਾ ਕੇਸ, NSA ਲਾਤਾ, ਹੋਰ ਉਹਨਾਂ ਨਾਲ ਦੇ ਉਹ ਬੰਦਿਆਂ ਤੇ ਵੀ ਲਾਤਾ, ਉਹ ਵੀ ਜਿਹੜੀ ਸਾਡੀ ਮੰਗ ਹੈ ਕਿ ਸਾਰੇ ਹੀ ਜਿੰਨੇ ਵੀ ਕੈਦੀ ਨੇ, ਜਿਹੜੇ ਸਿਆਸੀ ਤੌਰ ਤੇ ਦੁਸ਼ਮਣੀ ਕਮਾ ਕੇ ਕੇਂਦਰ ਸਰਕਾਰ ਨੇ ਅੰਦਰ ਡੱਕੇ ਹੋਏ ਨੇ, ਉਹਨਾਂ ਨੂੰ ਜਿਵੇਂ ਵਾਂਗਚੁਕ ਨੂੰ ਕੀਤਾ, ਜਿਵੇਂ ਉਮਰ ਖਾਲਿਦ ਨੂੰ ਕੀਤਾ, ਐਵੇਂ ਸਾਡੇ ਭਾਈ ਭਿਉਰਾ ਜੀ, ਭਾਈ ਹਵਾਰਾ ਜੀ, ਸਾਰੇ ਜਿਹੜੇ ਨੇ, ਉਹਦੇ 'ਚ ਸਾਡੀ ਮੁੱਖ 3 ਸਾਲਾਂ ਤੋਂ ਮੰਗ ਤੁਸੀਂ ਸਾਰੀਆਂ ਜਾਣਦੇ ਹੋ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ, ਬੇਅਦਬੀਆਂ ਦੀ ਇਨਸਾਫ ਲਈ ਅਤੇ ਬੇਅਦਬੀਆਂ ਦੇ ਇਨਸਾਫ ਦੇ ਲਈ ਕਾਨੂੰਨ ਬਣਾਉਣ ਲਈ ਵੀ, ਇਹ ਤਿੰਨ ਮੁੱਖ ਮੰਗਾਂ ਨੇ ਆਪਣੀਆਂ। ਔਰ ਇਹਦੇ ਵਿੱਚ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਤੇ ਬਾਹਰੋਂ ਵੀ ਬਹੁਤ ਸਾਰੀਆਂ ਸ਼ਖਸੀਅਤਾਂ, ਬਹੁਤ ਸਾਰੀਆਂ ਸੰਪਰਦਾਵਾਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਸ ਮੋਰਚੇ ਦੇ ਨਾਲ ਆ ਰਹੀਆਂ ਨੇ ਔਰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਮੋਰਚਾ ਜਿਹੜਾ ਤਰੱਕੀ, ਕਾਮਯਾਬੀ ਵੱਲ ਅੱਗੇ ਵਧੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਪੂ ਜੀ ਸਰਪ੍ਰਸਤ ਨੇ ਸਾਡੇ ਮੋਰਚੇ ਦੇ, ਇਹਨਾਂ ਦਾ ਆਸ਼ੀਰਵਾਦ, ਇਹਨਾਂ ਦੀ ਅਗਵਾਈ, ਇਹਨਾਂ ਦੀ ਦਿਸ਼ਾ ਨਿਰਦੇਸ਼ ਹੈ ਜਿਹੜੀ ਹਮੇਸ਼ਾ ਆਪਣੇ ਨਾਲ ਰਹਿੰਦੀ ਹੈ ਔਰ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਜ਼ਰੂਰ ਹੀ ਇਸ ਵੇਲੇ ਆਸ਼ੀਰਵਾਦ ਦੇਣ ਸਾਰਿਆਂ ਨੂੰ।
ਬੰਦੀ ਛੋੜ ਦਿਵਸ ਮੌਕੇ ਕੌਮੀ ਇਨਸਾਫ ਮੋਰਚੇ ਵਿੱਚ ਕੌਮ ਦਾ ਦਰਦ ਰੱਖਣ ਵਾਲੇ ਪਹੁੰਚੇ ਗੁਰੂ ਰੂਪ ਖਾਲਸਾ ਜੀ, ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਬੰਦੀ ਦਿਵਸ ਮੌਕੇ ਆਪਾਂ ਉਹਨਾਂ ਬੰਦੀ ਸਿੰਘਾਂ ਦੀ, ਜਿਹੜੇ ਲੰਮੇ ਸਮੇਂ ਤੋਂ ਭਾਰਤ ਦੀਆਂ ਜੇਲ੍ਹਾਂ ਵਿੱਚ ਸਜ਼ਾਵਾਂ ਕੱਟ ਚੁੱਕੇ ਹੈ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ। ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਤੇ ਕੌਮੀ ਇਨਸਾਫ ਮੋਰਚੇ ਦੇ ਕੰਟਰੋਲ ਵਾਸਤੇ ਜਿਹੜਾ ਕੰਟਰੋਲ ਰੂਮ ਤਿਆਰ ਹੋਇਆ, ਉਹ ਵੀ ਸਾਨੂੰ ਅੱਜ ਮਾਣ ਵਾਲੀ ਗੱਲ ਹੈ ਕਿ ਉਸ ਬੰਦੀ ਸਿੰਘ ਨੂੰ ਮੁੱਖ ਸੇਵਾਦਾਰ ਬਣਾਇਆ ਗਿਆ, ਜਿਨ੍ਹਾਂ ਨੇ ਸਰਕਾਰ ਦੇ ਸਿਸਟਮ ਦੇ ਖਿਲਾਫ ਲੜਾਈ ਲੜਦੇ 12 ਸਾਲ ਰਾਜਸਥਾਨ ਦੀ ਜੇਲ੍ਹ ਵਿੱਚ ਆਪ ਬੰਦੀ ਬਣ ਕੇ ਰਹੇ। ਮੇਰੀ ਮੁਰਾਦ ਹੈ ਭਾਈ ਤਜਿੰਦਰਪਾਲ ਸਿੰਘ ਜੀ ਹਾਈਜੈਕਰ। ਅੱਜ ਅਸੀਂ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪ ਰਹੇ ਹਾਂ, ਕਿਉਂਕਿ ਕੌਮੀ ਇਨਸਾਫ ਮੋਰਚੇ ਦੇ ਚਲਾਉਣ ਵਾਸਤੇ ਸਾਨੂੰ ਵੱਖ-ਵੱਖ ਡਿਊਟੀਆਂ ਨਿਭਾਉਣੀਆਂ ਪੈਂਦੀਆਂ। ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਉਹ ਜ਼ਿੰਮੇਵਾਰੀ ਭਾਈ ਸਾਹਿਬ ਨੂੰ ਸੌਂਪੀ ਜਾ ਰਹੀ ਹੈ। ਸੰਗਤਾਂ ਨੂੰ ਅਪੀਲ ਵੀ ਹੈ ਦੇਸ਼ ਵਿਦੇਸ਼ ਦੀਆਂ ਕਿ ਇਹਨਾਂ ਨੂੰ ਸਾਥ ਦੇਣ, ਕਿਉਂਕਿ ਆਪਾਂ ਨੇ ਬਹੁਤ ਨਿਮਰਤਾ ਨਾਲ, ਸੁਚੱਜੇ ਢੰਗ ਨਾਲ ਕੌਮੀ ਇਨਸਾਫ ਮੋਰਚੇ ਦੀ ਕਾਰਵਾਈ ਚਲਾਉਣੀ ਹੈ, ਤਾਂ ਕਿ ਅਸੀਂ ਆਪਣੇ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕੀਏ। ਸੋ ਅੱਜ ਅਸੀਂ ਹੁਣ ਇੱਥੇ ਤੋਂ ਰਵਾਨਾ ਹੋਣਾ ਜੇਲ੍ਹ ਅੱਗੇ। ਅਸੀਂ ਜਿਹੜੇ ਸਾਡੇ ਬੰਦੀ ਸਿੰਘ ਤੇ ਆਮ ਜਿੰਨੇ ਵੀ ਕੈਦੀ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਹੈ, ਕਿਉਂਕਿ ਸਾਡਾ ਧਰਮ ਹੈ, ਸਾਨੂੰ ਸਰਬੱਤ ਦੇ ਭਲੇ ਦੀ ਕਾਮਨਾ ਸਿਖਾਉਂਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਾਂ ਅੱਜ ਦੇ ਦਿਨ ਮੌਕੇ ਦੀ ਸਰਕਾਰ ਨੇ ਉਹਨਾਂ ਨੂੰ ਰਿਹਾ ਕਰਨ ਵਾਸਤੇ ਹੁਕਮ ਦਿੱਤਾ, ਪਰੰਤੂ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਇੱਥੇ ਜੇਲ੍ਹ 'ਚ ਬੰਦੀ ਹੈ, ਭਾਵੇਂ ਉਹ 52 ਹਿੰਦੂ ਰਾਜੇ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਆਪਣਾ ਚੋਲੇ ਦਾ ਕੰਨੀ ਫੜਾ ਕੇ ਉਹਨਾਂ ਨੂੰ ਰਿਹਾ ਕਰਵਾਇਆ। ਸੋ ਸਰਕਾਰਾਂ ਨੂੰ ਵੀ ਇਸ ਤੋਂ ਸਬਕ ਸਿੱਖਣਾ ਚਾਹੀਦਾ ਕਿ ਅੱਜ ਬਿਨਾਂ ਸ਼ਰਤ ਸਾਡੇ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ। ਸੋ ਹੁਣ ਅਸੀਂ ਇੱਥੇ ਤੋਂ ਕਾਫਲੇ ਦੇ ਰੂਪ 'ਚ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜੇਲ੍ਹ ਵੱਲ ਰਵਾਨਾ ਹੋਣਾ, ਸਤਨਾਮ ਵਾਹਿਗੁਰੂ ਦਾ ਜਾਪ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਅਰੇ ਲਾਣੇ ਹੈ। ਸੋ ਉੱਥੇ ਜਾ ਕੇ ਚੌਪਾਈ ਸਾਹਿਬ ਦਾ ਪਾਠ ਕਰਕੇ, 6 ਪੌੜੀਆਂ ਆਨੰਦ ਸਾਹਿਬ ਕਰਕੇ ਅਸੀਂ ਅਰਦਾਸ ਕਰਨੀ ਹੈ ਗੁਰੂ ਦੇ ਚਰਨਾਂ 'ਚ। ਉਹ ਆਪਾਂ ਹੁਣ ਰਵਾਨਾ ਹੋਣੀ ਹੈ। ਅੱਜ ਦੀ ਜਿਹੜੀ ਜ਼ਿੰਮੇਵਾਰੀ ਕੰਟਰੋਲ ਰੂਮ ਦੀ ਆ, ਭਾਈ ਤਜਿੰਦਰਪਾਲ ਸਿੰਘ ਜੀ ਹਾਈਜੈਕਰ ਨੂੰ ਸੌਂਪੀ ਜਾ ਰਹੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਪੂਰਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।